Canadian ਖਬਰਨਾਮਾ ਦੇ ਵਿੱਚ ਅੱਜ ਦੀ ਵੱਡੀ ਖਬਰ, ਸਥਾਈ Senate Committee of Social Affair, Science and Technology ਦੀ ਇੱਕ ਰਿਪੋਰਟ ਨੇ ਸਭ ਨੂੰ ਹੈਰਾਨ ਕਰ ਦਿੱਤਾ ਗਿਆ, ਜਿਸ ਵਿੱਚ ਸਿਫਾਰਿਸ਼ ਕੀਤੀ ਗਈ ਹੈ ਕਿ Immigration, Refugees and Citizenship Canada close work permit ਜਾਰੀ ਕਰਨਾ ਬੰਦ ਕਰੇ। ਰਿਪੋਰਟ ਵਿੱਚ ਟੈਂਪਰੇਰੀ ਫੋਰਨਰ ਵਰਕਰ ਪ੍ਰੋਗਰਾਮ ਦੀ ਬਣਤਰ ਅਤੇ ਵਰਤੋਂ ਦੀ ਜਾਂਚ ਕੀਤੀ ਗਈ ਸੀ, ਜੋ 1973 ਵਿੱਚ ਕੈਨੇਡੀਅਨ ਰੁਜ਼ਗਾਰਦਾਤਾਵਾਂ ਨੂੰ ਜ਼ਰੂਰੀ ਗੈਰ ਸਟਾਫ ਵਾਲੀ ਅਸਾਮੀਆਂ ਭਰਨ ਵਿੱਚ ਮਦਦ ਕਰਨ ਲਈ ਪੇਸ਼ ਕੀਤਾ ਗਿਆ ਸੀ, ਜਦੋਂ ਕੋਈ ਵੀ ਕੈਨੇਡੀਅਨ ਜਾਂ ਸਥਾਈ ਨਿਵਾਸੀ ਯੋਗ ਜਾਂ ਅਪਲਾਈ ਨਹੀਂ ਕੀਤਾ ਗਿਆ ਸੀ। ਰਿਪੋਰਟ ਦੇ ਅਨੁਸਾਰ TFWP ਦਾ ਮਤਲਬ ਕੈਨੇਡੀਅਨ ਰੁਜ਼ਗਾਰਦਾਤਾਵਾਂ ਲਈ ਆਖਰੀ ਉਪਾਅ ਹੋਣਾ ਸੀ, ਪਰ ਇਹ ਕੈਨੇਡੀਅਨ ਲੇਬਰ ਮਾਰਕੀਟ ਦੇ ਕੇਂਦਰੀ ਹਿੱਸੇ ਵਿੱਚ ਬਦਲ ਗਿਆ। ਸਥਾਈ ਕਮੇਟੀਆਂ ਜਿਵੇਂ ਕਿ SCSA ST Canada ਨੂੰ ਪ੍ਰਭਾਵਿਤ ਕਰਨ ਵਾਲੇ ਖੋਜ ਅਤੇ ਖੋਜ ਮੁੱਦਿਆਂ ਦੀ ਜਾਂਚ ਕਰਦੀ ਹੈ ਅਤੇ ਉਹਨਾਂ ਨੂੰ ਸਰਕਾਰ ਕੋਲ ਵਿਚਾਰ ਤੇ ਕਾਰਵਾਈ ਲਈ ਪੇਸ਼ ਕਰਦੀਆਂ ਨੇ। ਸੈਨੇਟ ਕੈਨੇਡਾ ਦੀ ਸੰਸਦ ਦਾ ਉੱਪਰਲਾ ਸਦਨ ਹੈ, ਜੋ ਇੱਕ ਜਾਂਚ ਅਤੇ ਵਿਧਾਇਕ ਸ਼ਾਖਾ ਵਜੋਂ ਕੰਮ ਕਰਦਾ ਹੈ। ਪ੍ਰੋਗਰਾਮ ਜਿਵੇਂ ਕਿ TFWP ਬਹੁਤ ਸਾਰੇ ਨਵੇਂ ਆਉਣ ਵਾਲੇ ਅਤੇ ਸਥਾਈ ਨਿਵਾਸੀਆਂ ਲਈ ਮੁੱਖ ਧਾਰਾ ਦਾ ਮਾਰਗ ਬਣ ਗਿਆ ਹੈ। ਉਹ ਦੇਸ਼ ਵਿੱਚ ਕੰਮ ਦਾ ਤਜਰਬਾ ਪ੍ਰਾਪਤ ਕਰਨ ਲਈ ਕੈਨੇਡਾ ਆਉਂਦੇ ਨੇ, ਜੋ Express Entries, Canadian Experience Class ਵਰਗੇ ਸਥਾਈ ਨਿਵਾਸ ਮਾਰਗਾਂ ਲਈ ਅਰਜ਼ੀਆਂ ਦੇਣ ਵਾਲੇ ਲਾਭਦਾਇਕ ਹੋ ਸਕਦੇ ਨੇ। ਰੁਜ਼ਗਾਰਦਾਤਾਵਾਂ ਜੋ ਕਿ TFWP ਦੀ ਵਰਤੋਂ ਕਰਦੇ ਹੋਏ ਨੌਕਰੀ ਤੇ ਰੱਖਣਾ ਚਾਹੁੰਦੇ ਨੇ, ਨੂੰ ਰੁਜ਼ਗਾਰ, ਸਮਾਜਿਕ ਵਿਕਾਸ ਤੋਂ ਇੱਕ ਸਕਾਰਾਤਮਕ ਜਾਂ ਨਿਰਪੱਖ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਪ੍ਰਾਪਤ ਕਰਨਾ ਚਾਹੀਦਾ ਹੈ। ਇਹ ਦਸਤਾਵੇਜ਼ ਕੈਨੇਡੀਅਨ ਸਰਕਾਰ ਨੂੰ ਸਾਬਤ ਕਰਦਾ ਹੈ ਕਿ ਕਿਸੇ ਵਿਦੇਸ਼ੀ ਨਾਗਰਿਕ ਨੂੰ ਨੌਕਰੀ ਤੇ ਰੱਖਣ ਦਾ ਰਾਸ਼ਟਰੀ ਅਰਥਚਾਰੇ ਜਾਂ ਕਿਰਤ ਸ਼ਕਤੀ ਤੇ ਮਾੜਾ ਪ੍ਰਭਾਵ ਨਹੀਂ ਪਵੇਗਾ। ਰੁਜ਼ਗਾਰਦਾਤਾਵਾਂ ਨੂੰ ਇੱਕ LMIA ਦਰਜ ਕਰਨ ਤੋਂ ਪਹਿਲਾਂ ਕਈ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜਿਵੇਂ ਕਿ ਕਿਸੇ ਖਾਸ ਸਮੇਂ ਲਈ ਇਸ਼ਤਿਹਾਰ ਦੇਣ ਅਤੇ ਸਬੂਤ ਦੇਣਾ ਕਿ ਕੋਈ ਵੀ ਕੈਨੇਡੀਅਨ ਜਾਂ ਸਥਾਈ ਨਿਵਾਸੀ ਇਸ ਅਹੁਦੇ ਦੇ ਯੋਗ ਨਹੀਂ ਹੈ ਜਾਂ ਕਿਸੇ ਨੇ ਵੀ ਅਰਜ਼ੀ ਨਹੀਂ ਦਿੱਤੀ। ਇੱਕ ਵਾਰ ਇੱਕ ਰੁਜ਼ਗਾਰਦਾਤਾ ਕੋਲ ਇੱਕ ਵੈਧ LMIA ਹੋਣ ਤੋਂ ਬਾਅਦ ਉਹ ਇਸ ਨੂੰ ਉਸ ਉਮੀਦਵਾਰ ਨਾਲ ਸਾਂਝਾ ਕਰ ਸਕਦੇ ਨੇ ਜਿਸ ਨੂੰ ਉਹ ਨੌਕਰੀ ਤੇ ਰੱਖਣਾ ਚਾਹੁੰਦੇ ਨੇ, ਤਾਂ ਜੋ ਉਹ ਇਸ ਨੂੰ IRCC ਨੂੰ ਆਪਣੀ ਵਰਕ ਪਰਮਿਟ ਅਰਜ਼ੀ ਵਿੱਚ ਸ਼ਾਮਲ ਕਰ ਸਕਣ।
ਇੱਕ ਵਾਰ ਜਦੋਂ ਕੋਈ ਕਰਮਚਾਰੀ ਆ ਜਾਂਦਾ ਤਾਂ ਮਾਲਕ ਨੂੰ ਲਾਜ਼ਮੀ ਤੌਰ ਤੇ ਰਿਹਾਇਸ਼ ਅਤੇ ਸਿਹਤ ਸੰਭਾਲ ਵਰਗੀਆਂ ਸਹਾਇਤਾ ਪ੍ਰਦਾਨ ਕਰਨੀ ਚਾਹੀਦੀ ਹੈ। ਇਹ ਯਕੀਨੀ ਬਣਾਉਣਾ ਚਾਹੀਦਾ ਕਿ ਉਹ ਕਰਮਚਾਰੀ ਨੂੰ ਨਿਸ਼ਚਿਤ ਤਨਖਾਹ ਅਦਾ ਕਰੇ ਅਤੇ ਕੰਮ ਦੀਆਂ ਸਥਿਤੀਆਂ ਸੁਰੱਖਿਅਤ, ਦੁਰਵਿਵਹਾਰ ਜਾਂ ਪਰੇਸ਼ਾਨੀ ਤੋਂ ਮੁਕਤ ਪ੍ਰਦਾਨ ਕਰਦੇ ਨੇ। TFWP ਦੁਆਰਾ ਪ੍ਰਾਪਤ ਕੀਤੇ ਗਏ ਵਰਕ ਪਰਮਿਟ ਬੰਦ ਹੋ ਗਏ ਨੇ, ਮਤਲਬ ਕਿ ਕਰਮਚਾਰੀ ਸਿਰਫ ਇੱਕ ਰੁਜ਼ਗਾਰਦਾਤਾਵਾਂ ਲਈ ਕੰਮ ਕਰ ਸਕਦਾ ਹੈ ਜਦੋਂ ਉਹ ਕੈਨੇਡਾ ਵਿੱਚ ਹੁੰਦਾ ਹੈ। ਜੇਕਰ ਉਹ ਨੌਕਰੀ ਛੱਡ ਦਿੰਦੇ ਨੇ ਤਾਂ ਉਹ ਦੇਸ਼ ਵਿੱਚ ਰਹਿਣ ਦੇ ਯੋਗ ਨਹੀਂ ਹੋ ਸਕਦੇ ਹਨ। ਰੁਜ਼ਗਾਰਦਾਤਾਵਾਂ ਨਾਲ ਦੁਰਵਿਵਹਾਰ ਦੇ ਮਾਮਲਿਆਂ ਵਿੱਚ ਵੀ ਇਸ ਅਪਵਾਦ ਦੇ ਉੱਪਰ ਗੱਲਬਾਤ ਹੈ। TFWP ਬਿਨਾਂ ਆਲੋਚਨਾ ਦੇ ਵਿਕਸਤ ਨਹੀਂ ਹੋਇਆ, ਜਿਸ ਦਾ ਬਹੁਤ ਸਾਰਾ ਹਿੱਸਾ SCSAST report ਵਿੱਚ ਦਰਸਾਉਂਦਾ ਕਿ ਪ੍ਰਚਲਿਤ ਥੀਮਾਂ ਵਿੱਚੋਂ ਇਹ ਇੱਕ TFWP ਰੁਜ਼ਗਾਰਦਾਤਾਵਾਂ ਜਾਂ ਕਰਮਚਾਰੀਆਂ ਲਈ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਰੁਜ਼ਗਾਰਦਾਤਾਵਾਂ ਵਿਸ਼ੇਸ਼ ਵਰਕ ਪਰਮਿਟ ਸੁਭਾਵਿਕ ਤੌਰ ਤੇ ਪ੍ਰਵਾਸੀ ਕਰਮਚਾਰੀਆਂ ਨੂੰ ਮਾੜੇ ਕਲਾਕਾਰਾਂ ਦੁਆਰਾ ਦੁਰਵਿਵਹਾਰ ਕਰਨ ਦੇ ਨਾਲ-ਨਾਲ ਅਧਿਕਾਰਾਂ ਅਤੇ ਸੁਰੱਖਿਆਵਾਂ ਤੱਕ ਪਹੁੰਚਾਣ ਕਰਨ ਲਈ ਢੰਗਾਤਮਕ ਰੁਕਾਵਟਾਂ ਨੂੰ ਹੋਰ ਕਮਜ਼ੋਰ ਬਣਾਉਂਦੇ ਨੇ। ਕਪੂਰ ਇੰਸਟੀਚਿਊਟ ਦੀ ਇੱਕ ਤਾਜ਼ਾ ਰਿਪੋਰਟ ਰੁਜ਼ਗਾਰਦਾਤਾਵਾਂ ਦੇ ਨਜ਼ਰੀਏ ਦੇ ਪ੍ਰੋਗਰਾਮ ਦੇ ਨਾਲ ਹੋਰ ਮੁੱਦਿਆਂ ਨੂੰ ਉਜਾਗਰ ਕਰਦੀ ਹੈ, ਖਾਸ ਤੌਰ ਤੇ ਮੌਸਮੀ ਕਰਮਚਾਰੀਆਂ ਦੇ ਸੰਬੰਧ ਵਿੱਚ। ਇਸ ਵਿੱਚ ਕਿਹਾ ਗਿਆ ਕਿ ਰੁਜ਼ਗਾਰਦਾਤਾਵਾਂ ਇੱਕ ਅਸਥਾਈ ਕਿਰਤ ਸ਼ਕਤੀ ਨਾਲ ਆਪਣੇ ਸਾਲ ਦੇ ਕੰਮ ਨੂੰ ਸਹੀ ਢੰਗ ਨਾਲ ਸਿੱਖਣ ਦੀ ਯੋਜਨਾ ਬਣਾਉਣ ਵਿੱਚ ਅਸਮਰੱਥ ਹੋਣ ਕਾਰਨ ਨਿਰਾਸ਼ਾ ਮਹਿਸੂਸ ਕਰਦੇ ਨੇ ਅਤੇ ਉਹਨਾਂ ਦਬਾਅ ਬਾਰੇ ਗੱਲ ਕਰਦੇ ਨੇ ਜੋ ਲਗਭਗ ਪਿਰਤੀਵਾਦੀ ਸਬੰਧਾਂ ਨਾਲ ਆਉਂਦੇ ਨੇ, ਜੋ ਮਾਲਕ ਅਤੇ ਕਰਮਚਾਰੀਆਂ ਵਿਚਕਾਰ ਵਿਕਸਿਤ ਹੁੰਦੇ ਨੇ ਜਦੋਂ ਕਿ ਉਹ ਲੋੜਾਂ ਲਈ ਮਾਲਕ ਤੇ ਨਿਰਭਰ ਕਰਦੇ ਨੇ, ਜਿਵੇਂ ਕਿ ਰਿਹਾਇਸ਼ ਅਤੇ ਸਿਹਤ ਸੰਭਾਲ। SCSAST ਦੀ ਰਿਪੋਰਟ ਅੱਗੇ ਨੋਟ ਕਰਦੀ ਹੈ ਕਿ ਨੇਕ ਇਰਾਦੇ ਵਾਲੇ ਅਤੇ ਪਾਲਣਾ ਕਰਨ ਵਾਲੇ ਮਾਲਕਾਂ ਕੋਲ ਲੋੜ ਅਨੁਸਾਰ ਕਾਮਿਆਂ ਨੂੰ ਦੂਜੇ ਸਥਾਨਾਂ ਤੇ ਲਿਜਾਣ ਜਾਂ ਚੰਗੇ ਕੰਮ ਲਈ ਲੰਬੀ ਸੇਵਾ ਲਈ ਉੱਚ ਕੁਸ਼ਲ ਕਰਮਚਾਰੀ ਨੂੰ ਉਤਸ਼ਾਹਤ ਕਰਨ ਲਈ ਲਚਕਤਾ ਦੀ ਘਾਟ ਹੈ। ਬੰਦ ਕੀਤੇ ਗਏ ਵਰਕ ਪਰਮਿਟਾਂ ਨੂੰ ਖਤਮ ਕਰਨਾ ਇੱਕ ਵੱਡੀ ਗੱਲ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਅਸਥਾਈ ਕਰਮਚਾਰੀਆਂ ਦੀ ਕਮਜ਼ੋਰੀ ਨੂੰ ਘਟਾਉਣ ਲਈ SCSAST ਸਰਕਾਰ ਨੂੰ ਅਗਲੇ 3 ਸਾਲਾਂ ਦੇ ਅੰਦਰ ਰੁਜ਼ਗਾਰਦਾਤਾ ਵਿਸ਼ੇਸ਼ ਵਰਕ ਪਰਮਿਟ ਨੂੰ ਪੜਾਅਵਾਰ ਬੰਦ ਕਰਨਾ ਚਾਹੇਗਾ। ਇਹ ਕਪੂਰ ਇੰਸਟੀਚਿਊਟ ਦੁਆਰਾ ਗੂੰਜਿਆ ਗਿਆ ਤੇ ਜੋ IRCC ਨੂੰ ਰੁਜ਼ਗਾਰਦਾਤਾਵਾਂ ਵਿਸ਼ੇਸ਼ ਵਰਕ ਪਰਮਿਟ ਨੂੰ ਖਤਮ ਕਰਨ ਅਤੇ ਇਸ ਦੀ ਬਜਾਏ ਸਾਰੇ ਪ੍ਰਵਾਸੀ ਕਾਮਿਆਂ ਨੂੰ ਸਥਾਈ ਨਿਵਾਸੀ ਦਰਜੇ ਦੀ ਪੇਸ਼ਕਸ਼ ਕਰਨ ਲਈ ਕਹਿੰਦਾ ਹੈ।
ਕਪੂਰ ਇੰਸਟੀਚਿਊਟ ਸੁਝਾਅ ਦਿੰਦਾ ਹੈ ਕਿ ਇਹ ਲਾਭਦਾਇਕ ਹੋਵੇਗਾ। ਪੂਰੀ ਸਥਾਈ ਰਿਹਾਇਸ਼ ਸਥਿਤੀ ਤੋਂ ਬਿਨਾਂ ਪ੍ਰਵਾਸੀ ਕਾਮੇ ਆਪਣੇ ਕੈਨੇਡੀਅਨ ਹਮਰੁਤਬਾ ਨਾਲੋਂ ਬਹੁਤ ਵੱਖਰੀਆਂ ਸਥਿਤੀਆਂ ਵਿੱਚ ਰਹਿੰਦੇ ਨੇ ਅਤੇ ਕੰਮ ਕਰਦੇ ਨੇ। ਉਹਨਾਂ ਦੀ ਅਸਥਾਈ ਇਮੀਗ੍ਰੇਸ਼ਨ ਸਥਿਤੀ ਉਹਨਾਂ ਨੂੰ ਮਜ਼ਦੂਰਾਂ ਦੀ ਇੱਕ ਵੱਖਰੀ ਸ਼੍ਰੇਣੀ ਵਿੱਚ ਰੱਖਦੀ ਹੈ ਅਤੇ ਉਹਨਾਂ ਦੇ ਮਜ਼ਦੂਰ ਅਧਿਕਾਰਾਂ ਦੀ ਸੁਰੱਖਿਆ ਵਿੱਚ ਮਹੱਤਵਪੂਰਨ ਰੁਕਾਵਟ ਪੈਦਾ ਕਰਦੀ ਹੈ। ਇਹ ਨੋਟ ਕਰਦਾ ਹੈ ਕਿ IRCC ਦੁਆਰਾ ਫੰਡ ਕੀਤੀ ਗਈਆਂ ਬਹੁਤ ਸਾਰੀਆਂ ਬੰਦੋਬਸਤ ਸੇਵਾਵਾਂ TFWs ਵਿੱਚ ਪਹੁੰਚਣ ਯੋਗ ਨਹੀਂ ਨੇ। ਜਦੋਂ ਕੈਨੇਡਾ ਵਿੱਚ ਜੀਵਨ ਦੇ ਅਨੁਕੂਲ ਕਰਨ ਅਤੇ ਉਹਨਾਂ ਦੇ ਅਧਿਕਾਰਾਂ ਨੂੰ ਸਮਝਣ ਦੀ ਗੱਲ ਆਉਂਦੀ ਹੈ, ਤਾਂ ਉਹਨਾਂ ਨੂੰ ਇੱਕ ਨੁਕਸਾਨ ਹੁੰਦਾ ਹੈ। ਵਿਕਲਪ ਤੌਰ ਤੇ SCSAST ਦੀ ਰਿਪੋਰਟ ਸਿਫਾਰਸ਼ ਕਰਦੀ ਹੈ ਕਿ ਸਰਕਾਰ ਮੌਜੂਦਾ TFWP ਦੀ ਥਾਂ ਸੈਕਟਰ ਜਾਂ ਫਿਰ ਖੇਤਰ ਵਿਸ਼ੇਸ਼ ਵਰਕ ਪਰਮਿਟ ਦੀ ਪੜਚੋਲ ਕਰੇ। ਇਹ ਸੁਝਾਅ ਦਿੰਦੇ ਨੇ ਕਿ ਰੁਜ਼ਗਾਰਦਾਤਾਵਾਂ ਲਈ ਇੱਕ ਫਾਇਦੇਮੰਦ ਹੋ ਸਕਦਾ, ਕਿਉਂਕਿ ਉਹ ਆਮ ਤੌਰ ਤੇ ਕਰਮਚਾਰੀਆਂ ਦੀ ਸਿਹਤ ਸੰਭਾਲ, ਆਵਾਜਾਈ ਅਤੇ ਰਿਹਾਇਸ਼ ਨਾਲ ਸੰਬੰਧਿਤ ਇੱਕ ਮਹੱਤਵਪੂਰਨ ਵਿੱਤੀ ਜ਼ਿੰਮੇਵਾਰੀ ਨਿਭਾਉਂਦੇ ਨੇ। ਰਿਪੋਰਟ ਵਿੱਚ ਕਿਹਾ ਗਿਆ ਕਿ ਸੈਕਟਰ ਜਾਂ ਖੇਤਰ ਵਿਸ਼ੇਸ਼ ਵਰਕ ਪਰਮਿਟ ਵਾਲੇ ਕਰਮਚਾਰੀਆਂ ਦਾ ਸਮਰਥਨ ਕਰਨਾ ਜਾਰੀ ਰੱਖਣ ਲਈ ਮਾਲਕ ਇੱਕ ਖੇਤਰੀ ਅਧਿਕਾਰ ਸੰਸਥਾ ਨੂੰ ਭੁਗਤਾਨ ਕਰ ਸਕਦੇ ਨੇ। ਕਮਿਸ਼ਨ TF ਲਈ ਦੁਰਵਿਵਹਾਰ ਅਤੇ ਦੁਰਵਿਵਹਾਰ ਦੀਆਂ ਰਿਪੋਰਟਾਂ ਅਤੇ ਉਹਨਾਂ ਅਧਿਕਾਰਾਂ ਦੀ ਵਕਾਲਤ ਲਈ ਸੰਪਰਕ ਦੇ ਸਿੰਗਲ ਬਿੰਦੂ ਵਜੋਂ ਕੰਮ ਕਰੇਗਾ। ਇਹ ਸੰਬੰਧਿਤ ਹਿੱਸੇਦਾਰੀਆਂ ਨਾਲ ਸਾਲਾਨਾ ਸਲਾਹ ਮਸ਼ਵਰੇ ਵੀ ਕਰੇਗਾ ਅਤੇ ਕੈਨੇਡਾ ਵਿੱਚ ਪ੍ਰਵਾਸੀ ਕਾਮਿਆਂ ਦੇ ਤਜਰਬੇ, ਲੇਬਰ ਮਾਰਕੀਟ ਵਿੱਚ ਉਹਨਾਂ ਦੀ ਭੂਮਿਕਾ ਬਾਰੇ ਡੇਟਾ ਇਕੱਤਰ ਕਰਨ, ਵਿਸ਼ਲੇਸ਼ਣ ਕਰਨ ਅਤੇ ਪ੍ਰਸਾਰਿਤ ਕਰਨ ਲਈ ਇੱਕ ਖੋਜ ਏਜੰਡਾ ਸਥਾਪਿਤ ਕਰਨ ਲਈ ਕੰਮ ਕਰੇਗਾ। ਦੋਵੇਂ ਰਿਪੋਰਟਾਂ ਵਿੱਚ TFW ਲਈ ਬਿਹਤਰ ਅਨੁਭਵ ਆਗਮਨ ਜਾਰੀ, ਵਧੇਰੇ ਅਣਐਲਾਨੀ ਕੰਮ ਵਾਲੀ ਥਾਂ ਦੀ ਜਾਂਚ ਜਾਂ ਹੋਰ ਅਸਥਾਈ ਪ੍ਰਵਾਸੀ ਕਾਮਿਆਂ ਨੂੰ ਸਥਾਈ ਨਿਵਾਸੀ ਬਣਾਉਣ ਦੀ ਇਜਾਜ਼ਤ ਦੇਣ ਲਈ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦਾ ਵਿਸਤਾਰ ਕਰਨ ਸਮੇਤ ਕਈ ਹੋਰ ਸਿਫਾਰਸ਼ਾਂ ਸ਼ਾਮਲ ਕੀਤੀਆਂ ਗਈਆਂ ਨੇ। ਸੈਨੇਟ ਦੁਆਰਾ ਦਰਸਾਏ ਗਏ ਕਾਨੂੰਨ ਦੇ ਅਨੁਸਾਰ ਇੱਕ ਵਾਰ ਇੱਕ ਸਥਾਈ ਕਮੇਟੀ ਇੱਕ ਰਿਪੋਰਟ ਪੇਸ਼ ਕਰਦੀ ਹੈ। ਸਰਕਾਰ ਕੋਲ ਜਵਾਬ ਦੇਣ ਜਾਂ ਜਵਾਬ ਦੇਣ ਦੀ ਪੇਸ਼ਕਸ਼ ਕਰਨ ਲਈ 150 ਕੈਲੰਡਰ ਦੇ ਦਿਨ ਹੁੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ Canadian Gabru ਦੇ ਨਾਲ।